ਅਸੀਂ ਜੀਸੀਪੀ ਆ ਤਾਂ ਲੈ ਕੇ ਜਾ ਰਹੇ ਆ ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ ਥਾ ਥਾ ਤੋਂ ਬੈਰੀਕੈਂਡ ਕੀਤੀ ਆ ਉਹ ਜਿਹੜੇ ਬੈਰੀਕੈਂਡ ਹਟਾ ਕੇ ਆਮ ਪਬਲਿਕ ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ ਲੋਕ ਖਜਰਖਵਾਰ ਹੋ ਰਹੇ ਨੇ ਉਹ ਰਸਤੇ ਜਿਹੜੇ ਅਭਾਲ ਕਰਨ ਵਾਸਤੇ ਅਸੀਂ ਜੀਸੀਪੀ ਲੈ ਕੇ ਜਾ ਰਹੇ ਆ ਬਿਲਕੁਲ ਜੀ ਤੁਹਾਨੂੰ ਦਿਖਣੀ ਦਿਆ ਜੀ ਤਿਆਰੀ ਪੂਰੀ ਦੇ ਨਾਲ ਜਾ ਰਹੇ ਆ ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ ਜੀਸੀਪੀ ਲੈ ਕੇ ਜਾ ਰਹੇ ਆ ਸੰਗਲ ਲੈ ਕੇ ਜਾ ਰਹੇ ਆ 150 ਹਸਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਆ ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਏ ਉਹਨਾਂ ਨੂੰ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਮੈਂ 75 ਸਿੰਘ ਕੋਟਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਚਾਰਚ ਮੇਡੀ ਪੰਜਾਬ ਅਸੀਂ ਜੀਐਸਪੀ ਆ ਤਾਂ ਲੈ ਕੇ ਜਾ ਰਹੇ ਆ ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ ਥਾਂ ਥਾਂ ਤੋਂ ਬੈਰੀਕੈਂਡ ਕੀਤੀ ਆ ਉਹ ਜਿਹੜੇ ਬੈਰੀਕੈਂਡ ਹਟਾ ਕੇ ਆਮ ਪਬਲਿਕ ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ ਲੋਕ ਖਜਲਖਵਾਰ ਹੋ ਰਹੇ ਨੇ ਉਹ ਰਸਤੇ ਜਿਹੜੇ ਅਭਾਲ ਕਰਨ ਵਾਸਤੇ ਅਸੀਂ ਜੀਐਸਪੀ ਲੈ ਕੇ ਜਾ ਰਹੇ ਆ ਤਾਂ ਕਰਕੇ ਸਾਰਾ ਕੁਝ ਹੋ ਰਿਹਾ ਕਿੰਨੇ ਕ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਹੈ ਪੰਜਾਬ ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਆ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਦੇ ਰੋਜ਼ ਜਾਂਦੇ ਰਹਿਣਗੇ ਵਧੀਆ ਗੱਲ ਹੈ ਜੇ ਸਹੀ ਪੋਜ਼ਿਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ ਜਿਵੇਂ ਉਹ ਉਹ ਅੰਦੋਲਨ ਜਿਹੜਾ ਆ ਖਤਮ ਹੀ ਕਰ ਸਕਦੀ ਹੈ ਸਰਕਾਰ ਸਰਕਾਰ ਚਾਹੇ ਤੇ ਮੀਟਿੰਗਾਂ 'ਚ ਹੀ ਹੱਲ ਆ ਟੇਬਲ ਤੇ ਹੱਲ ਆ ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ ਵੀ ਹੋ ਸਕਦਾ ਜਦੋਂ ਮਰਜ਼ੀ ਸਰਕਾਰ ਕਰੇ ਹੱਲ ਤੇ ਟੇਬਲ ਤੇ ਨਿਕਲੂਗਾ ਅਗਰ ਹੱਲ ਨਹੀਂ ਨਿਕਲਦਾ ਬਿਲਕੁਲ ਜੀ ਸੰਗਰਸ਼ ਜੇ ਤੁਹਾਨੂੰ ਪਤਾ ਹੀ ਆ ਸਿਖਰਾਂ ਦੇ ਇਸ ਵੇਲੇ ਲੱਖਾਂ ਦੇ ਲੋਕ ਬਾਰਡਰਾਂ ਦੇ ਜਾ ਕੇ ਬੈਠੇ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ ਕੱਲ ਤੱਕ ਪਰਸੋਂ ਤੱਕ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਲੋਕ ਜਾ ਰਹੇ ਨੇ ਇਸ ਕਰਕੇ ਧੜਾ ਧੜਾ ਲੋਕ ਬਾਰਡਰਾਂ ਦੇ ਕੁੱਝ ਕਰ ਰਹੇ ਨੇ ਬੈਰੀਕੇਡ ਕੀਤੀ ਗਈ ਹੈ ਰੋਕਣ ਲਈ ਪਰ ਆਮ ਜਨਤਾ ਬੜੀ ਕੋਸ਼ਿਸ਼ ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਆਮ ਜਨਤਾ ਨੂੰ ਬਾਹਰ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਆ ਪ੍ਰਬੰਧ ਇਹ ਆਮ ਜਨਤਾ ਦੇ ਰਸਤੇ ਖਿਲਾਉਣ ਵਾਸਤੇ ਜਾ ਰਹੇ ਆ ਤੁਸੀਂ ਪੂਰੀ ਤਿਆਰੀ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰ ਰਹੇ ਹੋ ਜੀ ਕਹਣਾ ਚਾਹੀਦਾ ਮੈਂ ਸਵਿੰਦਰ ਸਿੰਘ ਉਡਾਲਾ ਜ਼ਿਲ੍ਹਾ ਪ੍ਰਧਾਨ ਨੌਜਵਾਨ ਸਿੰਘ ਅਸ਼ਕ ਕਮੇਟੀ ਬਿਲਕੁਲ ਜੀ ਤੁਹਾਨੂੰ ਦਿਖਣੀ ਦਿਆ ਜੀ ਤਿਆਰੀ ਪੂਰੀ ਦੇ ਨਾਲ ਜਾ ਰਹੇ ਹਾਂ ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ ਦਿੱਲੀ ਕੂਚ ਕਰਾਂਗੇ ਜੀ ਜੀਸੀਬੀ ਲੈ ਕੇ ਜਾ ਰਹੇ ਹੋ ਜੀਸੀਬੀ ਲੈ ਕੇ ਜਾ ਰਹੇ ਹਾਂ ਸੰਗਲ ਲੈ ਕੇ ਜਾ ਰਹੇ ਹਾਂ 150 ਹਸਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਇਆ ਉਹਨਾਂ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ ਸਰਕਾਰ ਆਪਣੇ ਵਾਅਦੇ ਨੂੰ ਮੁਕਰਦੀ ਪਈ ਹੈ ਤੁਹਾਡੇ ਨਾਲ ਪਹਿਲਾ ਹੀ ਵਾਅਦਾ ਕੀਤਾ ਪਹਿਲਾਂ ਵੀ ਅੰਦੋਲਨ ਚੱਲਿਆ ਪਰ ਉਹ ਆਪਣੇ ਵਾਅਦੇ ਦੇ ਖਰੇ ਨਹੀਂ ਉਤਰੇ ਸੋ ਇਸ ਵਾਰ ਦੂਜੀ ਵਾਰ ਤਿਆਰੀ ਕੀਤੀ ਗਈ ਹੈ ਬਿਲਕੁਲ ਜੀ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਹੈ ਤੇ ਅਡਾਨੀਆਂ ਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ ਵੱਡੇ-ਵੱਡੇ ਦੇ ਤੇ ਜਮਰਾ ਕਰਜ਼ਾ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ ਵੇਖੋ ਤੁਸੀਂ ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ ਕੀ ਅਸੀਂ ਪ੍ਰਧਾਨ ਮੰਤਰੀ ਨੂੰ ਮਿਲ ਸਕਦੇ ਸਾਡੀਆਂ ਹੀ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ ਤਾਂ ਸਾਨੂੰ ਹੀ ਮਿਲਣ ਤੋਂ ਰੋਕਿਆ ਜਾ ਰਿਹਾ ਆ ਕਿੰਨੀ ਕਿ ਤਿਆਰੀ ਬਿਲਕੁਲ ਜੀ ਤੁਹਾਡੇ ਸਾਹਮਣੇ ਤਿਆਰੀ ਜੀ ਵੇਖੋ ਜੀ ਸੈਂਕੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ ਨੌਜਵਾਨ ਸਿੰਗਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਆ ਦੇ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ